ਮਜ਼ਦੂਰ ਏਕਤਾ ਜਿੰਦਾਬਾਦ। ਐਕਸ਼ਨ ਕਮੇਟੀ ਜਿੰਦਾਬਾਦ। ਪਾਨ ਸਿੰਘ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਮਜ਼ਦੂਰਾਂ ਨੂੰ ਤੁਰੰਤ ਰਿਹਾ ਕਰੋ। ਲੋਕ ਏਕਤਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹੋਏ ਹਾਂ ਜ਼ਿਲ੍ਹਾ ਫਰੀਦਕੋਟ ਸਾਹਿਬ ਔਰ ਪੂਰੀ ਦੁਨੀਆ ਦੇ ਵਿੱਚ ਪਿੰਡ ਚਾਂਦਭਾਨ ਦੀਆਂ ਜਿਹੜੀਆਂ ਖਬਰਾਂ ਵਾ, ਉਹ ਕਿਤੋਂ ਲੁਕੀਆਂ ਨਹੀਂ। ਅੱਜ ਸਮਾਜ ਨੇ ਇਕਜੁੱਟ ਹੋ ਕੇ ਇੱਕ ਇਕੱਠ ਕੀਤਾ ਹੈ ਤੇ ਪ੍ਰਸ਼ਾਸਨ ਕਿਤੇ ਨਾ ਕਿਤੇ ਜਾਗਿਆ ਵੀ ਹੈ। ਪਰ ਮੈਂ ਹਮੇਸ਼ਾ ਗੱਲ ਕਹਿੰਦਾ ਹੁੰਦਾ ਵਾਂ ਕਿ ਆਪਾਂ ਕੁੱਟ ਖਾ ਕੇ ਇਕੱਠੇ ਹੁੰਨੇ ਆ, ਇਹਦਾ ਕਾਰਨ ਅੱਜ ਤੱਕ ਨਹੀਂ ਪਤਾ ਲੱਗਿਆ ਮੈਨੂੰ। ਕਿਉਂ ਨਾ ਆਪਾਂ ਕੁੱਟ ਖਾਣ ਤੋਂ ਪਹਿਲਾਂ ਹੀ ਇਕੱਤਰ ਹੋ ਜਾਈਏ, ਇਸ ਤੋਂ ਤੱਕ ਇਕੱਤਰ ਹੋ ਜਾਈਏ ਕਿ ਸਾਡੇ ਵੱਲ ਕੋਈ ਡਲਾ ਤੇ ਛੱਡੋ, ਅੱਖ ਵੀ ਚੱਕ ਕੇ ਦੇਖਣਾ ਪਵੇ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਕੱਤਰ ਹੋਏ ਹੋਏ ਤੇ ਹੈਗੇ ਆ, ਪਰ ਇੱਥੇ ਵੀ ਕੁਝ ਰਾਤੀ ਮੇਰੇ ਖਿਆਲ ਦੇ ਨਾਲ ਸਾਨੂੰ ਸਵੇਰੇ ਪਤਾ ਲੱਗਿਆ ਇੱਥੇ ਆਣ ਕੇ ਕਿ ਰਾਤੀ ਦੇਰ ਰਾਤ ਜਿਹੜੀ ਹੈ ਉੱਚ ਸਾਹਿਬਾਨਾਂ ਦੇ ਨਾਲ ਇਹਨਾਂ ਦੀਆਂ ਮੀਟਿੰਗ ਹੋਈਆਂ ਨੇ, ਕੁਝ ਮੰਗਾਂ ਇਹਨਾਂ ਨੇ ਮੰਨ ਲਈਆਂ ਨੇ, ਕੋਈ ਇਹਨਾਂ ਦੀ ਐਕਸ਼ਨ ਕਮੇਟੀ ਬਣੀ ਹੋਈ ਆ, ਉਹਨਾਂ ਨੇ ਅਜੇ ਸਾਨੂੰ ਪੂਰਾ ਵੇਰਵਾ ਨਹੀਂ ਦਿੱਤਾ ਜਾਂ ਚਾਨਣਾ ਨਹੀਂ ਪਾਇਆ ਇਸ ਮਸਲੇ ਦੇ ਉੱਤੇ ਕੀ ਹੈ ਕੀ ਨਹੀਂ, ਪਰ ਸੁਣਨ ਦੇ ਵਿੱਚ ਆਇਆ ਵਾ ਕਿ ਜਿਹੜੀਆਂ ਮੰਗਾਂ ਆਲਮੋਸਟ ਮੰਨ ਲਈਆਂ ਗਈਆਂ ਤੇ ਜਿਹੜੇ ਲੋਕ ਅਰੈਸਟ ਕੀਤੇ ਗਏ ਆ ਉਹਨਾਂ ਨੂੰ ਜਿਹੜਾ ਪ੍ਰਸ਼ਾਸਨ ਆ ਰਿਹਾ ਵੀ ਕਰ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਇੱਕ ਜ਼ਿਲ੍ਹੇ ਦਾ ਮਾੜਾ ਹੋ ਸਕਦਾ, ਸਾਡੇ ਸਮਝ ਆ ਸਕਦੀ ਹੈ, ਪਰ ਰਾਤ ਦੀ ਗੱਲ ਆ, ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਕੁਝ ਮਜ਼ਦੂਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਤੇ ਉੱਥੇ ਵੀ ਕਿਸੇ ਪ੍ਰਸ਼ਾਸਨ ਅਧਿਕਾਰੀ ਦੇ ਵੱਲੋਂ ਜਿਹੜਾ ਵਾ ਉਹ ਭੈਣ ਦੇ ਬੈਠੇ ਉਹਦੀ ਪੇਟ ਦੇ ਵਿੱਚ ਲੱਤ ਮਾਰਿਆ ਤੇ ਉਹ ਭੈਣ ਵਿਚਾਰੀ ਗਰਭਵਤੀ ਸੀ ਔਰ ਉਹਦਾ ਉੱਥੇ ਹੀ ਭਰੂਣ ਡਿੱਗ ਪਿਆ ਉਹਦਾ, ਔਰ ਉਹ ਮੀਡੀਆ ਦੇ ਵਿੱਚ ਉਹ ਥਾਲ ਦੇ ਵਿੱਚ ਉਹ ਭਰੂਣ ਜਿਹੜਾ ਦਿਖਾ ਰਹੇ ਆ। ਮਤਲਬ ਯਾਰ ਤੁਸੀਂ ਮਤਲਬ ਸਰਕਾਰੀ ਟੱਟੂ ਬਣ ਕੇ ਕਿੰਨੀ ਦੇਰ ਤੱਕ ਮੇਰੇ ਵੀਰ ਤੁਸੀਂ ਮਤਲਬ ਇਹ ਕੰਮ ਕਰਦੇ ਰਹੋਗੇ? ਇੱਥੇ ਬੜੇ ਬੜੇ ਤਕੜੇ ਉੱਚ ਵਿਦਵਾਨ ਜਿਹੜੇ ਨੇ ਇਸ ਮਹਿਕਮੇ ਦੇ ਵਿੱਚ ਆ। ਮੈਂ ਇਹੋ ਜਿਹੇ ਬੰਦੇ ਵੇਖੇ ਆ ਜਿਨ੍ਹਾਂ ਚੌਂਕ ਦੇ ਵਿੱਚ ਖੜੇ ਹੁੰਦੇ ਆ ਤੇ ਮੂੰਹ ਦੇ ਵਿੱਚ ਉਹਨਾਂ ਦੇ ਸੁਖਮਨੀ ਸਾਹਿਬ ਹੁੰਦਾ, ਚੌਪਈ ਸਾਹਿਬ ਦਾ ਜਾਪ ਕਰਦੇ ਆ। ਤੁਸੀਂ ਤਾਂ ਉਹਨਾਂ ਨੂੰ ਵੀ ਲਾਜ ਰਾ ਰਹੇ ਹੋ ਯਾਰ। ਪ੍ਰਸ਼ਾਸਨ ਸਾਰਾ ਮਾੜਾ ਨਹੀਂ ਆ, ਅੱਜ ਕੱਲ੍ਹ ਜਿੰਨਾ ਵੀ ਆਈਪੀਐਸ ਨਵੇਂ ਭਰਤੀ ਹੋਏ ਸਾਰੇ ਪੜ੍ਹੇ ਲਿਖੇ ਤੇ ਸੂਝਵਾਨ ਆ, ਪਰ ਇਹੋ ਜਿਹੀ ਸੂਝ-ਬੂਝ ਤੇ ਪੜ੍ਹੇ ਲਿਖੇ ਨੂੰ ਆਪਾਂ ਕੀ ਕਰਨਾ ਵਾ ਕਿ ਧਰਨੇ ਤੇ ਬੈਠੀਆਂ ਭੈਣਾਂ ਦੇ ਪੇਟ ਤੇ ਲੱਤ ਮਾਰ ਕੇ ਜਿਹੜਾ ਵਾ ਤੁਸੀਂ ਉਹਨਾਂ ਦਾ ਭਰੂਣ ਸੁੱਟ ਦੋ। ਇਹੋ ਜਿਹੇ ਬੰਦੇ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਆ। ਚੰਦਭਾਨ ਦਾ ਮਸਲੇ ਦੀ ਗੱਲ ਕਰੀਏ, ਇਹਦੇ ਵਿੱਚ ਵੀ ਉਹ ਬਜ਼ੁਰਗ ਮਾਤਾਵਾਂ ਨਿੱਕੇ ਨਿੱਕੇ ਦੇਖ ਰਹੇ ਆ, ਨਿੱਕੇ ਨਿੱਕੇ ਬੱਚੇ ਲੈ ਕੇ ਬੈਠੀਆਂ ਨੇ, ਇਹਨਾਂ ਨੇ ਚਾਰੇ ਲੀਡਰੀ ਭਾਲਣੀ ਇਹਨਾਂ ਨੇ। ਉਹ ਦੇਖੋ 90 ਸਾਲ ਦੀ ਬਜ਼ੁਰਗ ਮਾਤਾ ਬੈਠੀ ਆ, ਇਹ ਕੋਈ ਕੁਰਸੀ ਭਾਲਦੀ ਆ? ਦਰਦ ਆ ਨਾ ਕੌਮ ਦਾ, ਤਾਂ ਲੈ ਕੇ ਬੈਠੇ ਆ ਲੋਕ।
ਆਪਣੀ ਜਨਤਾ ਨੂੰ ਇੱਕੋ ਅਪੀਲ ਆ ਜੀ, ਮੈਨੂੰ ਦੂਜਿਆਂ ਨਾਲ ਕੋਈ ਗਿਲਾ ਨਹੀਂ, ਆਪਣਿਆਂ ਨਾਲ ਗਿਲਾ ਵਾ ਕਿ ਕੁੱਟ ਖਾ ਕੇ ਵੀ ਜੇ ਤੁਹਾਨੂੰ ਅਕਲ ਨਾ ਆਈ ਤਾਂ ਫਿਰ ਤਾਂ ਤੁਹਾਡਾ ਰੱਬ ਹੀ ਰਾਖਾ ਹੈ। ਕਿੰਨੀ ਦੇਰ ਤੱਕ ਜਿਨ੍ਹਾਂ ਦੇ ਝੰਡੇ ਚੱਕ ਕੇ ਤੁਸੀਂ ਕੋਠਿਆਂ ਤੇ ਲਾਉਂਦੇ ਹੋ ਨਾ, ਬਾਅਦ 'ਚ ਉਹੀ ਝੰਡਿਆਂ ਵਾਲੇ ਡੰਡੇ ਤੁਹਾਡੇ ਤੇ ਵਰਾਉਂਦੇ ਆ। ਇਹ ਪ੍ਰਤੱਖ ਤੁਸੀਂ ਵੇਖ ਹੀ ਲਿਆ ਹੋਣਾ। ਤੁਸੀਂ ਕਿੱਦਣ ਆਪਣਾ ਝੰਡਾ ਬਣਾਓਗੇ? ਡੰਡਾ ਤਾਂ ਸਾਡਾ ਪਹਿਲਾਂ ਮਜ਼ਬੂਤ ਆ, ਡੰਡਾ ਸਾਡਾ ਹੋਊਗਾ, ਝੰਡਾ ਆਪਣਾ ਬਣਾ ਲਈਏ ਤਾਂ ਮੇਰੇ ਖਿਆਲ ਨਾਲ ਸਾਰੇ ਕਾਰਜ ਜਿਹੜੇ ਰਾਸ ਹੋ ਜਾਣੇ। ਬਾਕੀ ਜਿਹੜੀਆਂ ਬੇਨਤੀਆਂ ਭਾਈ ਸਾਹਿਬ ਮੇਰੇ ਨਾਲ ਖੜੇ ਆ, ਇਹ ਕਰਨਗੇ। ਵਾਹਿਗੁਰੂ ਜੀ।
ਭਾਈ ਸਾਹਿਬ, ਇੱਕ ਤੁਹਾਡੇ ਤੇ ਕੁਐਸਚਨ ਹੈ। ਇਤਿਹਾਸ ਗਵਾਹ ਹੈ, ਚਾਹੇ ਸ਼ਿਕਾਗੋ ਦੀ ਗੱਲ ਹੋਵੇ, ਮਜ਼ਦੂਰਾਂ ਤੇ ਤਸ਼ੱਦਦ ਹੋਇਆ, ਚਾਹੇ ਗੋਰੇਗਾਂਵ ਦੀ ਹੋਵੇ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸਮੇਂ ਤੇ ਹੋਇਆ, ਚਾਹੇ ਜਲਿਆਂਵਾਲੇ ਬਾਗ ਦੀ ਗੱਲ ਹੋਵੇ, ਚਾਹੇ ਮੈਂ ਤਾਂ ਇੱਕ ਗੱਲ ਕਹਿੰਦਾ, ਲੜਾਈ ਵੇਲੇ ਚਮਕੌਰ ਦੀ ਗਲੀ ਦੇ ਵਿੱਚ ਵੀ ਉੱਥੇ ਸਾਰੇ ਮਜ਼ਦੂਰ ਵਰਗ ਦੇ ਵਿੱਚ ਸੀਗੇ ਪਰ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਜਿਹੜੀ ਨਫ਼ਰਤ ਭਰੀ ਜ਼ਿੰਦਗੀ ਲੋਕ ਜਿਉਂਦੇ ਆ, ਜਿਨ੍ਹਾਂ ਦੀ ਮਾਨਸਿਕਤਾ ਗੰਧਲੀ ਹੋ ਗਈ ਹੈ, ਉਹ ਜਿਹੜਾ ਜਾਤੀਵਾਦ ਤੋਂ ਉੱਪਰ ਨਹੀਂ ਉੱਠ ਰਹੇ।
ਜੀ। ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਜਾਤੀਵਾਦ ਗੁਰੂ ਸਾਹਿਬਾਨ ਦੇ ਵੇਲੇ ਵੀ ਸੀ। ਜਿਸ ਵੇਲੇ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਵੇਲੇ ਭਾਈ ਜੈਤਾ ਜੀ ਨੇ ਹੰਢਾਏ ਨੇ। ਕੱਲ੍ਹ ਕੀ ਹੁਣ ਉਸ ਵੇਲੇ ਦੇ ਇਤਿਹਾਸਕਾਰਾਂ ਨੇ ਭਾਈ ਜੈਤਾ ਜੀ ਨਾਲ ਜਾਂ ਧਾਰਮਿਕ ਆਗੂ ਜਿਹੜੇ ਆ, ਉਹਨਾਂ ਨੇ ਕਿਤੇ ਬਹੁਤ ਸੋਹਣਾ ਕਿਤੇ ਮਤਲਬ ਇਨਸਾਫ ਕੀਤਾ? ਨਹੀਂ, ਬਸ ਇੰਨਾ ਕੁ ਦਿਖਾ ਦਿੰਦੇ ਆ ਕਿ ਗੁਰੂ ਸਾਹਿਬ ਦਾ ਸੀਸ ਲੈ ਕੇ ਆਇਆ ਇੱਕ ਨੌਜਵਾਨ, ਇੱਥੇ ਲੈ ਕੇ ਆਇਆ। ਇਹ ਤਾਂ ਸੌਖਾ ਤੇ ਰਾਹ ਹੈ ਹੀ ਨਹੀਂ ਸੀ ਨਾ ਜੀ। ਅੱਜ ਵੀ ਭਾਈਚਾਰਕ ਸਾਂਝ ਵਿਖਾਈ ਜਾ ਰਹੀ ਆ ਸਿਰਫ ਸਟੇਜਾਂ ਦੇ ਉੱਪਰ, ਗਲਾਵਾਂ 'ਚ ਲਿਆ ਜਾ ਰਿਹਾ ਵਾ ਸਟੇਜਾਂ ਦੇ ਉੱਪਰ। ਜੇਕਰ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜੇ ਭਾਈਚਾਰਕ ਸਾਂਝ ਐਡੀ ਮਜ਼ਬੂਤ ਆ ਸਾਡੇ ਪੰਜਾਬ ਦੇ ਵਿੱਚ, ਤਾਂ ਗੁਰਦੁਆਰੇ ਵੱਖ ਕਿੰਨੇ ਕਰ ਦਿੱਤੇ, ਮੜ੍ਹੀਆਂ ਕਿੰਨੇ ਅਲੱਗ-ਅਲੱਗ ਕਰ ਦਿੱਤੀਆਂ, ਵੱਡੇ ਛੋਟੇ ਗੁਰਦੁਆਰੇ ਕਿੰਨੇ ਬਣਾ ਦਿੱਤੇ ਆ? ਜੇ ਭਾਈਚਾਰਕ ਸਾਂਝ ਹੈਗੀ ਆ ਤਾਂ ਇਹਨਾਂ ਨੂੰ ਫਿਰ ਤੋੜ ਦਿਓ, ਇੱਕ ਗੁਰੂ ਘਰ ਬਣੇ, ਇੱਕ ਮੜ੍ਹੀਆਂ ਬਣਨ। ਵੱਡੇ ਛੋਟਾ ਗੁਰਦੁਆਰਾ ਤੇ ਕੋਈ ਵੀ ਨਹੀਂ ਹੁੰਦਾ, ਗੁਰੂ ਘਰ ਤਾਂ ਗੁਰੂ ਘਰ ਹੀ ਹੁੰਦਾ ਨਾ ਜੀ। ਇਸ ਕਰਕੇ ਮੇਰੇ ਵੀਰ, ਆਪਣੇ ਮਨ ਦੇ ਵਿੱਚੋਂ ਜਿਹੜਾ ਇਹ ਰਾਵਣ ਰੂਪੀ ਹੰਕਾਰ ਹੈ ਨਾ ਜਾਤ ਪਾਤ ਦਾ, ਇਹਨੂੰ ਖਤਮ ਕਰੀਏ ਮੇਰੇ ਵੀਰ। ਇਸ ਕਰਕੇ ਰਲ ਮਿਲ ਕੇ ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਂ ਤਾਂ ਅਰਦਾਸ ਬੇਨਤੀ ਕਰਦਾ ਕਿ ਮੇਰੇ ਵੀਰ, ਅੱਜ ਵੀ ਮੌਕਾ, ਸੰਭਲ ਜਾਈਏ, ਨਹੀਂ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਗਦਾਰ ਤੇ ਪਤਾ ਨਹੀਂ ਕੀ ਕੀ ਤਗਮੇ ਦੇਣਗੀਆਂ ਸਾਨੂੰ।
ਧੰਨਵਾਦ ਜੀ। ਤੁਸੀਂ ਲਗਭਗ ਸੁਪਰੀਮ ਕੋਰਟ ਤੱਕ 12.5% ਦੀ ਪ੍ਰਤੀਨਿਧਤਾ ਕੀਤੀ ਹੈ। ਸਮਾਜ ਦੇ ਜਿਹੜਾ ਹੈਗਾ ਦੁੱਖ ਤਕਲੀਫਾਂ ਦੇ ਵਿੱਚ ਕਾਫੀ ਵੱਡੀਆਂ ਐਜੀਟੇਸ਼ਨਾਂ ਕੀਤੀਆਂ। ਜਦੋਂ ਬਠਿੰਡੇ ਦੇ ਵਿੱਚ ਮੈਂ ਤੁਹਾਨੂੰ ਦੇਖਦਿਆਂ ਨੂੰ ਕਰਦਿਆਂ ਨੂੰ ਦੇਖਿਆ, ਜਿਹੜਾ ਚੰਦਭਾਨ ਦੀ ਘਟਨਾ ਵਾਪਰੀ, ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਕੱਲੀ ਚੰਦਭਾਨ ਦੀ ਨਹੀਂ ਜੀ, ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਦੇ ਰੂਬਰੂ ਕਰਾਇਆ। ਇੱਕ ਸਭ ਤੋਂ ਪਹਿਲਾਂ ਆਪਾਂ ਸਰਪੰਚੀ ਵੋਟਾਂ ਵੇਲੇ ਲੈਂਦੇ ਆ। ਮੇਰੇ ਸਾਥ ਨਿਹੰਗ ਸਿੰਘ ਖੜੇ ਆ ਜੀ, ਇਹ ਨਰੂਆਣਾ ਪਿੰਡ ਤੋਂ ਆ ਜੀ। ਉੱਥੇ ਭਾਈਚਾਰੇ ਦੇ ਬੰਦਿਆਂ ਨੇ ਜਨਰਲ ਦੇ ਵਿੱਚ ਸਰਪੰਚ ਖੜਾ ਕੀਤਾ ਤੇ ਉਹਦੀਆਂ ਵੋਟਾਂ ਵੀ ਜ਼ਿਆਦਾ ਸੀ। ਦੂਜੇ ਚਾਰ ਹੋਰ ਜਨਰਲ ਸਰਪੰਚ ਹੋਏ, ਉਹਦੀਆਂ ਵੋਟਾਂ ਵੀ ਜ਼ਿਆਦਾ ਸੀ। ਉਹਨਾਂ ਨੂੰ ਇੱਕ ਤਾਂ ਧੱਕੇ ਨਾਲ ਹਰਾਇਆ ਗਿਆ, ਉੱਪਰ ਉਹਨਾਂ ਤੇ ਪਰਚੇ ਵੀ ਪਾਏ ਗਏ। ਅੱਜ ਉਹ ਬੰਦੇ ਜੇਲ੍ਹ 'ਚ ਵੀ ਨੇ।
ਕਿੱਥੇ ਤਾਂ ਉਹਨਾਂ ਸਰਪੰਚ ਜਿੱਤਦਾ ਸੀ, ਬਾਕੀ ਜਿਹੜੇ 4 ਸਰਪੰਚ ਆ ਉਹਨਾਂ ਦੇ ਵੀ ਸਾਈਨ ਨਹੀਂ ਹੋਏ। ਉਹ ਜਿਹੜਾ ਉਹਨਾਂ ਦਾ ਚੇਅਰਮੈਨ ਸੀਗਾ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਧੱਕੇ ਨਾਲ ਹਰਾ ਕੇ ਇਹਨਾਂ ਦੇ ਬੰਦਿਆਂ ਤੇ ਪਰਚੇ ਵੀ ਪਾਏ, ਉਹ ਜੇਲ੍ਹ 'ਚ ਨੇ। ਦੂਜੀ ਘਟਨਾ ਜਿਹੜੀ ਦਾਨ ਸਿੰਘ ਵਾਲੇ ਦੇ ਵਿੱਚ ਹੋਈ ਹੈ ਕਿ 8 ਘਰਾਂ ਨੂੰ ਅੱਗ ਲਾਈ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਕਹਿ ਰਿਹਾ ਕਿ ਉਹ ਤਾਂ ਉਹਨਾਂ ਦੀ ਆਪਸੀ ਰੰਜਿਸ਼ ਸੀ। ਉਹ ਬਹੁਤ ਵੱਡਾ ਨੁਕਸਾਨ ਹੈ ਕਿ ਗਰੀਬ ਆਦਮੀ ਮੁਸ਼ਕਲ ਦੇ ਨਾਲ ਇੱਕ ਵਾਰੀ ਜ਼ਿੰਦਗੀ 'ਚ ਘਰ ਬਣਾਉਂਦਾ, ਪਰ ਉਹਨਾਂ ਦੇ ਘਰ ਢਾਹ ਦਿੱਤੇ ਗਏ, ਅੱਗ ਲਾ ਦਿੱਤੀ, ਪਸ਼ੂ ਚੱਕ ਲਏ, ਬੈਟਰੀ ਚੱਕ ਲਏ, ਸਿਲੰਡਰ ਚੱਕ ਲਏ। ਤੀਜੀ ਘਟਨਾ ਨਾਲ ਦੀ ਨਾਲ ਆ ਪਿੰਡ ਚੰਦਭਾਨ ਦੇ ਵਿੱਚ ਹੋ ਗਈ, ਜਿਹੜੀ ਕਿ ਦਾਨ ਸਿੰਘ ਵਾਲੇ ਤੋਂ ਸਿਰਫ 10 ਕਿਲੋਮੀਟਰ ਦੂਰ ਹੈ। ਸੇਮ ਜਮਾ ਸੇਮ ਘਟਨਾ ਕਿ ਸਰਪੰਚ ਦਾ ਘਰ ਉਵੇਂ ਜਿੱਕਰੀ ਬਾਥਰੂਮ ਦੀਆਂ ਜਿਹੜੀਆਂ ਸੀਟਾਂ ਉਹ ਢਾਈਆਂ, ਵਾਸ਼ ਬੇਸਿਨ ਢਾਏ, ਉਵੇਂ ਕਾਰ ਭੰਨੀ, ਸਾਰਾ ਕੁਛ ਉਹ ਦਾਨ ਸਿੰਘ ਵਾਲੇ ਦੇ ਵਾਂਗ ਹੋਇਆ।
ਨਹੀਂ, ਪ੍ਰਸ਼ਾਸਨ ਕਹਿ ਰਿਹਾ ਵੀ ਜਿਹੜਾ ਇਹਨਾਂ ਨੇ ਗੈਰ ਕਾਨੂੰਨੀ ਆ ਜਿਹੜੀ ਉਹ ਸੜਕ ਰੋਕੀ ਸੀ, ਪਰ ਇਹ ਤੋਂ ਪਹਿਲਾਂ ਹੋਰ ਵੀ ਕਈ ਜਥੇਬੰਦੀਆਂ ਜਿਹੜੀਆਂ ਜਿੱਥੇ ਜੀ ਕਰਦਾ ਸੜਕ ਰੋਕ ਕੇ ਬਹਿ ਜਾਂਦੀਆਂ, ਉਹਨਾਂ ਤੇ ਇਹ ਕਾਨੂੰਨ ਲਾਗੂ ਕਿਉਂ ਨਹੀਂ ਹੁੰਦਾ?
ਸੜਕਾਂ ਤਾਂ ਨਹੀਂ ਦਿੱਲੀ ਵਾਲੀਆਂ ਪਿਛਲੇ ਸੜਕਾਂ ਤਾਂ ਪਿਛਲੇ ਸਾਲ ਤੋਂ ਦਿੱਲੀ ਵਾਲੀਆਂ ਰੋਕੀਆਂ ਹੋਈਆਂ ਜੀ। ਸੜਕਾਂ ਨਹੀਂ, ਸੜਕ ਕਿਉਂ ਰੋਕਣੀ ਪਈ? ਸਵਾਲ ਇਹ ਬਣਦਾ ਨਾ, ਸੜਕ ਕਿਉਂ ਰੋਕਣੀ ਪਈ?
ਉਹਦਾ ਕਾਰਨ ਆ ਸੜਕ
ਕਿੱਥੇ ਫਰਕ ਹੈ? ਜੇ ਇੱਕ ਐਸਸੀ ਸਰਪੰਚ ਪਿੰਡ ਦਾ ਕੋਈ ਵਿਕਾਸ ਦਾ ਕੰਮ ਕਰਦਾ, ਉਹਦੇ ਜਾਂ ਕੋਈ ਨਾਲੀ ਬਣਾਉਂਦਾ ਜਾਂ ਕੋਈ ਪਾਈਪ ਪਾਉਂਦਾ, ਤਾਂ ਜਿਹੜੀਆਂ ਲੋਕਾਂ ਨੇ ਘਰਾਂ ਤੋਂ ਥੜੀਆਂ ਪਾਈਆਂ, ਆਪਾਂ ਆਮ ਪਿੰਡਾਂ 'ਚ ਵੇਖਦੇ ਹਾਂ ਕਿ ਉਹ 5-5 6-6 ਫੁੱਟ ਅੱਗੇ ਸੜਕ 'ਤੇ ਤਾਰੀਆਂ ਹੁੰਦੀਆਂ। ਜਦੋਂ ਉਹਨਾਂ ਦੀ ਤੋੜਨ ਦੀ ਗੱਲ ਕਰਾਂ, ਕੋਈ ਪਾਈਪ ਪਾਵਾਂ, ਕੋਈ ਨਾਲੀ ਪਾਵਾਂਗੇ ਤੇ ਉਹ ਟੁੱਟਣਗੀਆਂ। ਜਦੋਂ ਉਹ ਟੁੱਟਾਂਗੇ ਤੇ ਉਹ ਲੋਕਾਂ ਦਾ ਉਸ ਕਰਕੇ ਟਕਰਾਅ ਹੋਇਆ। ਪਰ ਪ੍ਰਸ਼ਾਸਨ ਨੇ ਸਰਪੰਚ ਦਾ ਸਾਥ ਦੇਣ ਦੀ ਬਜਾਏ ਮਤਲਬ ਦੂਜੇ ਜਿਹੜੇ ਵਿਰੋਧੀ ਧਿਰ ਦਾ ਸਾਥ ਦਿੱਤਾ। ਪ੍ਰਸ਼ਾਸਨ ਨੂੰ ਮੈਂ ਕਹੂੰਗਾ ਵੀ ਉਹਨਾਂ ਦੀ ਗਲਤੀ ਆ। ਕੱਲ੍ਹ ਇੱਕ ਪਟਿਆਲੇ ਹੋਇਆ, ਪਹਿਲਾਂ ਝਲੂਰ ਹੋਇਆ, ਬਾਲਦ ਕਲਾਂ ਹੋਇਆ, ਇੱਥੋਂ ਤੱਕ ਕਿ ਸਾਡਾ ਜਿਹੜਾ ਹਜ਼ੂਰੀ ਰਾਗੀ ਰਿਹਾ ਲੰਮੇ ਸਮੇਂ ਤੋਂ, ਭਾਈ ਨਿਰਮਲ ਸਿੰਘ ਜੀ, ਲੰਮੇ ਸਮੇਂ ਤੋਂ ਉਹਨਾਂ ਨੇ ਸੇਵਾ ਕੀਤੀ ਅੰਮ੍ਰਿਤਸਰ ਵਿਖੇ, ਪਦਮ ਸ਼੍ਰੀ ਦਾ ਅਵਾਰਡ ਮਿਲਿਆ ਹੋਵੇ, ਪਰ ਉਹਨਾਂ ਨੂੰ ਸੰਸਕਾਰ ਕਰਨ ਦੇ ਲਈ ਪੰਜਾਬ ਦੇ ਵਿੱਚ ਕਿਸੇ ਸਿਵਿਆਂ 'ਚ ਜਗ੍ਹਾ ਨਹੀਂ ਮਿਲੀ।
ਭਾਈ ਨਿਰਮਲ ਸਿੰਘ ਜੀ, ਪਦਮ ਸ਼੍ਰੀ ਸੀ।
ਇਹ ਸੋਚਣ ਵਾਲੀਆਂ ਗੱਲਾਂ ਨੇ, ਲੜੀ ਕਿੱਧਰ ਨੂੰ ਜਾ ਰਹੀ ਹੈ। ਜੇ ਕੁਛ ਅੱਜ ਇੱਥੇ ਐਜੀਟੇਸ਼ਨ ਹੋ ਰਿਹਾ, ਮਤਲਬ ਕੁਛ ਪੋਲੀਟੀਕਲ ਪਾਰਟੀਆਂ ਜਿਹੜੀਆਂ ਬਾਬਾ ਸਾਹਿਬ ਦੇ ਨਾਂ 'ਤੇ ਚੱਲਦੀਆਂ, ਬਾਬਾ ਸਾਹਿਬ ਦੀ ਗੱਲ ਕਰਦੀਆਂ ਔਰ ਬਾਬਾ ਸਾਹਿਬ ਦੇ ਸੰਵਿਧਾਨ ਰਾਹੀਂ ਉਹ ਗੱਲ ਕਰਦੀਆਂ, ਪਰ ਉਹਨਾਂ ਜਥੇਬੰਦੀਆਂ ਨੂੰ ਪਿੱਛੇ ਕਰਿਆ ਜਾ ਰਿਹਾ। ਮਤਲਬ ਇਹ ਕੁਛ ਨਾ ਮੈਂ ਕਹੂੰਗਾ ਕਿ ਜਾਤੀਵਾਦ ਦਾ ਵੱਡਾ ਮਸਲਾ ਹੈ ਕਿ ਕੁਛ ਜਾਤੀ 'ਤੇ ਜਿਹੜੇ ਜ਼ਿਆਦਾ ਜ਼ੁਲਮ ਹੋ ਰਹੇ ਆ, ਇਹਨੂੰ ਕਿਵੇਂ ਨਾ ਕਿਵੇਂ ਮਤਲਬ ਠੱਲ ਪਾਉਣੀ ਚਾਹੀਦੀ ਹੈ ਸਰਕਾਰ ਨੂੰ। ਮੈਂ ਸਾਡੀਆਂ ਬੀਬੀਆਂ ਭੈਣਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਕਹੂੰਗਾ ਕਿ ਪੜ੍ਹੋ, ਬਾਬਾ ਸਾਹਿਬ ਦੀ ਜਿਹੜੀ ਉਂਗਲੀ ਹੈ ਉਹ ਉਹਨਾਂ ਦਫ਼ਤਰਾਂ ਵੱਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਉੱਥੇ ਬਿਠਾਓ, ਤੁਹਾਡੇ 'ਤੇ ਫਿਰ ਜ਼ੁਲਮ ਨਹੀਂ ਹੋਣਾ। ਜਿਹੜੀ ਆ 70 ਸਾਲ ਦੀ ਬੇਬੇ ਝੰਡਾ ਚੱਕੀ ਬੈਠੀ ਆ, ਅਤੇ ਜੇ ਉਹਦਾ ਬੱਚਾ SSP ਜਾਂ DSP ਜਾਂ DC ਹੁੰਦਾ ਤਾਂ ਉਹ ਮਾਤਾ ਨੇ ਫੋਨ ਕਰਨਾ ਸੀ ਕਿ ਲਾਹਨਤ ਆਵੇ ਤੇਰੇ ਜੰਮਣ 'ਤੇ, ਤੂੰ DC ਹੋਵੇਂ ਅਤੇ ਮੇਰਾ ਸਮਾਜ ਝੰਡੇ ਚੱਕੀ ਬੈਠਾ ਹੋਵੇ। ਇਸ ਕਰਕੇ ਮੈਂ ਚੈਨਲ ਦੇ ਜ਼ਰੀਏ ਸਾਡੀਆਂ ਬੀਬੀਆਂ ਭੈਣਾਂ ਨੂੰ, ਸਾਰੇ ਮਜ਼ਦੂਰ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਉਹਨਾਂ ਨੂੰ ਅਫਸਰ ਬਣਾਓ, ਤਾਂ ਕਿ ਤੁਹਾਨੂੰ ਝੰਡੇ ਚੱਕ ਕੇ ਜਿਹੜੀ ਇਹ ਲੜਾਈ ਨਾ ਲੜਨੀ ਪਵੇ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ। ਧੰਨਵਾਦ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।